ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ, ਸਾਰੀ ਟੀਮ ਬਿਲਕੁਲ ਠੀਕ ਠਾਕ ਆ। ਤੇ ਸਾਡੇ ਸਾਰੇ ਪਰਿਵਾਰ ਵੱਲੋਂ, ਸਾਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ
ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਹੋਣ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਜਿਨ੍ਹਾਂ ਨੇ ਵੀ ਨਵੇਂ ਸਾਲ ਵਿੱਚ, ਇਸ ਸਾਲ ਵਿੱਚ ਜੋ ਜੋ ਕੁਝ ਵੀ ਸੋਚਿਆ ਵਾ, ਉਹ ਆਪਣੇ ਗੋਲ ਨੂੰ ਅਚੀਵ ਕਰਨ। ਕੋਈ ਘਰ ਬਣਾਉਣਾ ਚਾਹੁੰਦਾ ਇਸ ਸਾਲ ਦੇ ਵਿੱਚ, ਕਿਸੇ ਨੇ ਵਿਦੇਸ਼ ਜਾਣਾ ਵਾ, ਕਿਸੇ ਨੇ ਸਟੱਡੀ ਵਿੱਚ ਕੋਈ ਗੋਲ ਹਾਸਲ ਕਰਨਾ ਆਪਣਾ, ਸਾਰਾ
ਹਰ ਇੱਕ ਦੇ ਸੁਪਨੇ ਜੋ ਵੀ ਆ ਸਾਰੇ ਪੂਰੇ ਹੋਣ।
ਸਾਰੇ ਪੂਰੇ ਹੋਣ।
ਇਹੋ ਹੀ ਆਸ ਕਰਦੇ ਆਂ।
ਇਹੋ ਆਸ ਕਰਦੇ ਆਂ ਵੀ ਪਰਮਾਤਮਾ ਅੱਗੇ ਅਰਦਾਸ ਆ, ਬਾਕੀ ਮਿਹਨਤ ਤੁਹਾਡੀ ਆਪਣੀ ਆ, ਮਿਹਨਤ ਤੁਹਾਡੀ ਸਾਡੀ ਸਾਰਿਆਂ ਦੀ ਆਪਣੀ ਹੁੰਦੀ ਹੈ। ਪਰਮਾਤਮਾ ਅੱਗੇ ਅਰਦਾਸ ਕਰੀਦੀ ਆ ਵੀ ਚਲੋ ਸੱਚੇ ਪਾਤਸ਼ਾਹ ਜੋ ਕੁਝ ਵੀ ਸੋਚਿਆ ਇਸ ਸਾਲ ਦੇ ਵਿੱਚ ਉਹ ਸਾਰਾ ਕੁਝ ਅਸੀਂ ਹਾਸਲ ਕਰ ਸਕੀਏ। ਤੇ ਬਾਕੀ ਪਿਛਲਾ ਸਾਲ ਗਿਆ ਵਾ, ਕਈਆਂ ਵਾਸਤੇ ਬਹੁਤ ਬੁਰਾ ਰਿਹਾ ਵਾ, ਕਈਆਂ ਵਾਸਤੇ ਬਹੁਤ ਚੰਗਾ ਰਿਹਾ ਵਾ। ਇਹ ਦੁਨੀਆਦਾਰੀ ਐਵੇਂ ਹੀ ਚੱਲਦੀ ਆ, ਉਸ ਚੀਜ਼ ਨੂੰ ਭੁਲਾ ਕੇ ਹੀ ਅੱਗੇ ਵਧਣਾ ਪੈਂਦਾ। ਕਈ ਇਹੋ ਜਿਹੇ ਦੁੱਖ ਵੀ ਮਿਲ ਜਾਂਦੇ ਆ ਵੀ ਜਿਹੜੇ ਆਪਾਂ ਭੁੱਲ ਨਹੀਂ ਸਕਦੇ, ਪਰ ਜ਼ਿੰਦਗੀ ਹੈ।
ਜ਼ਿੰਦਗੀ ਆ, ਜ਼ਿੰਦਗੀ ਵਿੱਚ ਦੁੱਖ ਸੁੱਖ ਤੇ ਦੋਵੇਂ ਨਾਲ ਨਾਲ ਹੀ ਆ।
ਹਾਂਜੀ, ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਾਲ ਵਿੱਚ ਕੁਝ ਚੰਗਾ ਹੀ ਹੋਏਗਾ। ਚੰਗੇ ਮਾੜੇ ਤਜਰਬਿਆਂ ਦੇ ਨਾਂ ਨੂੰ ਹੀ ਜ਼ਿੰਦਗੀ ਕਹਿੰਦੇ ਆ। ਬਾਕੀ ਇਹ ਨਵਾਂ ਸਾਲ ਚੜ੍ਹਿਆ ਵਾ, ਇੱਕ ਉਮੀਦ ਕੀਤੀ ਜਾ ਸਕਦੀ ਹੈ ਵੀ ਸਭ ਵਾਸਤੇ ਬਹੁਤ ਵਧੀਆ ਰਵੇ। ਜੋ ਜੋ ਕੁਝ ਵੀ ਜਿਹਨੇ ਵੀ ਸੋਚਿਆ ਵਾ ਸਾਰਾ ਕੁਝ ਉਹਨਾਂ ਨੂੰ ਮਿਲੇ, ਆਪਣੇ ਗੋਲ ਨੂੰ ਅਚੀਵ ਕਰਨ। ਤੇ ਬਾਕੀ ਹੋਰ?
ਬਾਕੀ ਹੋਰ ਇਹੋ ਹੀ ਆ ਵੀ ਅੱਜ ਅਸੀਂ ਗਏ ਹਾਂ ਸ਼ੂਟਿੰਗ ਕਰਨ।
ਸ਼ੂਟਿੰਗ ਕਰਨ।
ਤੇ ਉੱਥੋਂ ਲੇਟ ਹੋ ਗਏ, ਨਹੀਂ ਤੇ ਸਵੇਰੇ ਸਵੇਰੇ ਅਸੀਂ ਸਾਰਿਆਂ ਨੂੰ ਵਿਸ਼ ਕਰ ਦੇਣੀ
ਚਲੋ ਵੈਸੇ ਇੰਸਟਾਗ੍ਰਾਮ ਤੇ ਵੀ ਆਪਾਂ ਵਿਸ਼ਿਜ਼ ਭੇਜ ਦਿੱਤੀਆਂ ਸੀਗੀਆਂ, ਬਹੁਤ ਭੈਣ ਭਰਾਵਾਂ ਨੇ ਵਧਾਈਆਂ ਦਿੱਤੀਆਂ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਤੁਸੀਂ ਇੰਨਾ ਪਿਆਰ ਸਤਿਕਾਰ ਮਾਣ ਕਰਦੇ ਜੇ ਤੇ ਸਾਡੇ ਵੱਲੋਂ ਵੀ ਇਹੀ ਹੈ ਵੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਅੱਗੇ ਅਰਦਾਸ ਹੀ ਆ ਕਿ ਨਵਾਂ ਸਾਲ ਸਭ ਵਾਸਤੇ ਖੁਸ਼ੀਆਂ ਭਰਿਆ ਹੋਵੇ, ਵਧੀਆ ਬੀਤੇ। ਬਸ ਇੰਨੀ ਕੁ ਗੱਲ ਕਰਨੀ। ਬਾਕੀ ਵੀਡੀਓ ਲਗਾਤਾਰ ਪੈ ਰਹੀਆਂ ਵਾ, ਆ ਵੀ ਰਹੀਆਂ ਵਾ। ਹੁਣ ਵੀ ਵੀਡੀਓ ਦਾ ਸ਼ੂਟ ਕੰਪਲੀਟ ਕਰਕੇ ਹੀ ਆਏ ਆ। ਤੇ ਬਸ ਇਦਾਂ ਹੀ ਪਿਆਰ ਸਤਿਕਾਰ ਕਰਦੇ ਰਹੋ ਤੇ ਅਸੀਂ ਵੀ ਵੀਡੀਓ ਨਵੀਆਂ ਤੋਂ ਨਵੀਆਂ ਲੈ ਕੇ ਆਉਂਦੇ ਰਹੀਏ।
ਠੰਡ ਹੋ ਗਈ ਆ ਹੁਣ, ਬੱਚਿਆਂ ਨੂੰ ਵੀ ਛੁੱਟੀਆਂ ਵੱਧ ਗਈਆਂ ਫੇਰ ਤੋਂ।
ਠੰਡ ਵਿੱਚ ਬਾਕੀ ਆਪਾਂ ਵੀ ਰੁਕੇ ਹੋਏ ਆ, ਮੇਰੀ ਤੁਹਾਨੂੰ ਆਵਾਜ਼ ਚੇਂਜ ਲੱਗੂਗੀ ਤੇ ਸਾਰਾ ਪਰਿਵਾਰ ਹੀ ਇਵੇਂ ਹੀ ਆ, ਮੌਸਮ ਹੀ ਕੁਝ ਇਵੇਂ ਦਾ ਹੋ ਗਿਆ ਵਾ ਕਿ ਚੱਲ ਰਹੇ ਠੰਡ ਦੇ ਦਿਨ ਚੱਲ ਰਹੇ ਆ, ਬਿਮਾਰ ਹਨਾ, ਇਹ ਥੋੜਾ ਥੋੜਾ ਸਾਰੇ, ਜਦੋਂ ਇੱਕ ਘਰ ਵਿੱਚ ਇੱਕ ਮੈਂਬਰ ਬਿਮਾਰ ਹੁੰਦਾ ਵਾ ਤਾਂ ਸਾਰਿਆਂ ਨੂੰ ਆਂਹਦੇ ਨੇ ਭਾਜੀ, ਹਰੇਕ ਨੂੰ ਜੇ ਜ਼ੁਕਾਮ ਆ, ਮਾੜਾ ਮੋਟਾ ਬੁਖਾਰ ਆ, ਸਾਰਿਆਂ ਨੂੰ ਹੋ ਕੇ ਜਾਂਦਾ ਹੁੰਦਾ ਵਾ। ਤੇ ਠੰਡ ਤੋਂ ਬਚਾ ਕਰਕੇ ਰੱਖਿਓ ਬੱਚਿਆਂ ਨੂੰ, ਛੁੱਟੀਆਂ ਵੱਧ ਗਈਆਂ ਵਾ, ਵਧਣੀਆਂ ਵੀ ਚਾਹੀਦੀਆਂ ਸੀਗੀਆਂ। ਸ਼ੀਤ ਲਹਿਰ ਜਿਹੀ ਚੱਲ ਰਹੀ ਹੈ, ਬਹੁਤ ਠੰਡ ਵਾ ਤੇ ਆਪਣੇ ਆਪ ਨੂੰ ਬਚਾ ਕੇ ਰੱਖਿਓ, ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਠੰਡ ਜਿਹੜੀ ਆ ਬਹੁਤ ਛੇਤੀ ਫੜ ਲੈਂਦੀ ਹੈ। ਤੇ ਅੰਦਰ ਹੀ ਰਹੋ। ਤੇ ਜਿਨ੍ਹਾਂ ਨੇ ਕੋਈ ਕੰਮ ਕਾਰ ਕਰਨੇ ਆ ਨਾ, ਜਿੱਦਾਂ ਕਿਸਾਨ ਭਰਾ ਵਾ ਜਾਂ ਜੌਬ ਵਾਲੇ ਵੀਰ ਭਰਾ ਹੈਗੇ ਆ, ਆਪਣਾ ਆਪ ਨੂੰ ਕਵਰ ਕਰਕੇ, ਇਹ ਨਹੀਂ ਵੀ ਠੰਡ ਮਹਿਸੂਸ ਨਹੀਂ ਹੁੰਦੀ, ਜਦੋਂ ਠੰਡ ਪੈਂਦੀ ਆ ਇੱਕਦਮ ਫੜ ਲੈਂਦੀ ਆ ਤੇ ਬੰਦੇ ਨੂੰ ਝੱਟ ਬਿਮਾਰ ਕਰ ਦਿੰਦੀ ਆ।
ਠੰਡ ਇਵੇਂ ਦੀ ਆ, ਕੁਛ ਐਰਕਾਂ ਪਈ ਹਨਾ, ਵੀ ਵੇਖਣ ਨੂੰ ਲੱਗਦਾ ਵੀ ਜਿਵੇਂ ਗਰਮੀ ਆ, ਪਰ ਇਹ ਆ ਵੀ ਜਦੋਂ ਅੰਦਰੇ ਅੰਦਰੇ ਠੰਡ ਲੱਗ ਜਾਂਦੀ ਆ, ਫਿਰ ਸਾਡੇ ਬੱਚੇ ਵੀ ਐਵੇਂ ਤੁਰੇ ਫਿਰਦੇ ਈ ਆਂਹਦੇ ਸੀ ਵੀ ਠੰਡ ਨਹੀਂ ਹੈਗੀ, ਪਰ ਹੁਣ ਠੰਡ ਲੱਗ ਗਈ ਆ ਇੱਕ ਅੱਧੇ ਨੂੰ, ਤੇ ਹੁਣ ਪਤਾ ਲੱਗਣ ਡਿਆ ਵੀ ਠੰਡ ਵਾ।
ਤੇ ਚਲੋ ਆਪਾਂ ਉਸੇ ਗੱਲ ਤੇ ਰਹਿੰਦੇ ਆਂ ਫੇਰ ਵੀ ਨਵਾਂ ਸਾਲ ਚੜ੍ਹਿਆ ਵਾ, ਪਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਭ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਸਾਰਿਆਂ ਨੂੰ ਤਹਿ ਦਿਲ ਤੋਂ ਧੰਨਵਾਦ।
ਸਾਰੀ YouTube family ਨੂੰ ਵੀ।
ਹਾਂਜੀ।
ਤੇ ਫੇਰ ਤੋਂ ਨਵੇਂ ਸਾਲ ਦੀਆਂ ਮੁਬਾਰਕਾਂ।
ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।